ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਮੁਖ ਪਿਆਰਿਆਂ ਦੀਆਂ ਬਾਤਾਂ ਗੁਰਮੁਖ ਗਾਡੀ ਰਾਹ ਤੇ ਚੱਲਣ ਵਾਲੇ ਜਗਿਆਸੂਆਂ ਦੇ ਲਈ ਬਹੁਤ ਜ਼ਿਆਦਾ ਪ੍ਰੇਰਨਾਦਾਇਕ ਹੁੰਦੀਆਂ ਹਨ, ਕਿਉਂਕਿ ਅਜਿਹੇ ਗੁਰਮੁਖ ਪਿਆਰਿਆਂ ਨੇ ਨਾਮ ਸਿਮਰਨ ਦੀ ਸਾਧਨਾ ਨੂੰ ਆਪਣੇ ਮਸਤਕ ਦਾ ਭਾਗ ਬਣਾਇਆ ਹੁੰਦਾ ਹੈ ਤੇ ਅਜਿਹੇ ਗੁਰਮੁਖ ਪਿਆਰਿਆਂ ਦੇ ਬੋਲ ਜਗਿਆਸੂਆਂ ਦੇ ਲਈ, ਸਾਧਕਾਂ ਦੇ ਲਈ ਆਤਮਿਕ ਜੀਵਨ ਦੀ ਪੌੜੀ ਨੂੰ ਚੜ੍ਹਨ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਭੂਮਿਕਾ ਨਿਭਾਉਂਦੇ ਹਨ। ਕਿਹਾ ਜਾਂਦਾ ਹੈ ਕਿ ਜੋ ਰੱਬ ਦਾ ਫਕੀਰ ਹੁੰਦਾ ਹੈ, ਉਹ ਜਗਿਆਸੂ ਨੂੰ ਜਾਂ ਸਾਧਕ ਨੂੰ ਉਸ ਦੀ ਫਕੀਰੀ ਨੂੰ ਚਾਰ ਚੰਨ ਲਗਾ ਦਿੰਦਾ ਹੈ, ਕਿਉਂਕਿ ਸਾਧਕ ਦੇ ਮਨ ਦੇ ਵਿੱਚ ਵੀ ਨਾਮ ਸਿਮਰਨ ਦੇ ਲਈ, ਅਧਿਆਤਮਿਕ ਜੀਵਨ ਦੇ ਲਈ ਉਹ ਤੜਫ ਪੈਦਾ ਹੋ ਜਾਂਦੀ ਹੈ, ਜਿਸ ਦੇ ਲਈ ਗੁਰਬਾਣੀ ਦੇ ਵਿੱਚ ਅਸੀਂ ਵਾਰ-ਵਾਰ ਅਰਦਾਸ ਬੇਨਤੀ ਕਰਦੇ ਹਾਂ ਕਿ ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਇਸ ਤਰ੍ਹਾਂ ਦਾ ਸਾਧਕਾਂ ਦੇ ਮਨ ਦੇ ਵਿੱਚ ਚਾਉ ਪੈਦਾ ਹੋ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਗੁਰਮੁਖ ਜੀਵਨ ਦੀ ਕੀ ਵੈਲਿਊ ਹੈ, ਇਸ ਦੀ ਕੀ ਬਖਸ਼ਿਸ਼ ਹੈ। ਅਸਲ ਦੇ ਵਿੱਚ ਜੋ ਰਸ ਹੈ ਉਹ ਗੁਰਮੁਖ ਜੀਵਨ ਦੇ ਵਿੱਚ ਹੀ ਹੈ, ਉਹ ਨਾਮ ਦੇ ਵਿੱਚ ਹੀ ਹੈ। ਗੁਰਬਾਣੀ ਦੇ ਵਿੱਚ ਦਰਜ ਹੈ, ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਥੀਆਂ। ਜਦੋਂ ਇਸ ਨਦਰ ਦਾ ਕੋਈ ਝਲਕਾਰਾ ਜਗਿਆਸੂ ਨੂੰ ਪੈਂਦਾ ਹੈ ਤਾਂ ਉਹ ਪੂਰੀ ਤਰ੍ਹਾਂ ਨਾਲ ਇਸ ਪਾਸੇ ਵੱਲ ਤੁਰ ਪੈਂਦਾ ਹੈ। ਜਦੋਂ ਹੀ ਕਿਸੇ ਜਗਿਆਸੂ ਨੂੰ ਇਸ ਬਖਸ਼ਿਸ਼ ਦੇ ਵਿੱਚੋਂ ਕਿਣਕਾ ਮਾਤਰ ਰਸ ਆਉਂਦਾ ਹੈ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਕਿੰਨਾ ਅਨਮੋਲ ਰਸ ਹੈ ਇਹ। ਕਿਣਕਾ ਏਕ ਜਿਸ ਜੀ ਬਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਅਸੀਂ ਰੋਜ਼ ਰਹਿਰਾਸ ਸਾਹਿਬ ਦੇ ਵਿੱਚ ਵੀ ਬੜੇ ਪਿਆਰ ਦੇ ਨਾਲ ਇਸ ਮਨੁੱਖਾ ਜਨਮ ਦੇ ਪ੍ਰਯੋਜਨ ਬਾਰੇ ਪੜ੍ਹਦੇ ਹਾਂ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਪਰ ਬੜੇ ਵਿਰਲੇ ਲੋਕ ਨੇ ਜਿਹੜੇ ਇਸ ਸਿਧਾਂਤ ਨੂੰ ਸਮਝ ਲੈਂਦੇ ਹਨ ਤੇ ਰੱਬ ਵਾਲੇ ਪਾਸੇ ਲੱਗ ਜਾਂਦੇ ਹਨ। ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਨਾਮ ਸਿਮਰਨ ਸਾਧਨਾ ਦੀ ਕਮਾਈ ਕੀਤੀ ਤੇ ਆਪ ਜਪੈ ਅਵਰਹਿ ਨਾਮ ਜਪਾਵੈ ਦੇ ਸਿਧਾਂਤ ਨੂੰ ਪੂਰਾ ਕੀਤਾ, ਉਹਨਾਂ ਦੇ ਵਿੱਚ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦਾ ਨਾਮ ਪੰਥ ਦੇ ਵਿੱਚ ਬੜੇ ਸਤਿਕਾਰ ਦੇ ਨਾਲ ਲਿਆ ਜਾਂਦਾ ਹੈ, ਕਿਉਂਕਿ ਜੀਵਨ ਦੇ ਵਿੱਚ ਉਹਨਾਂ ਨੇ ਨਾਮ ਦੀ ਸਾਧਨਾ ਕੀਤੀ।
ਜੀਵਨ ਦੇ ਵਿੱਚ ਉਹਨਾਂ ਨੇ ਅਜਿਹੀ ਘਾਲ ਕੀਤੀ ਕਿ ਉਹਨਾਂ ਦੇ ਜੀਵਨ ਦਾ ਹਰੇਕ ਛਿਣ ਨਾਮ ਨੂੰ ਸਮਰਪਿਤ ਹੋ ਗਿਆ, ਵਾਹਿਗੁਰੂ ਨੂੰ ਸਮਰਪਿਤ ਹੋ ਗਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹੋ ਗਿਆ। ਤੇ ਜਿਹੜਾ ਵੀ ਜਗਿਆਸੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਿਧਾਂਤ ਨੂੰ ਸਮਝ ਲੈਂਦਾ ਹੈ, ਤਾਂ ਉਹ ਜੀਵਨ ਭਰ ਦੇ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੀ ਹੋ ਕੇ ਰਹਿ ਜਾਂਦਾ ਹੈ। ਤੇ ਅਜਿਹੇ ਗੁਰਮੁਖ ਪਿਆਰਿਆਂ ਦੇ ਵਿੱਚੋਂ ਨਾਮ ਜਪੰਦੜੀ ਲਾਲੀ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਹੋਏ ਹਨ। ਉਹਨਾਂ ਦੀ ਰਚਨਾ ਦੇ ਵਿੱਚੋਂ ਅੱਜ ਅਸੀਂ ਇੱਕ ਅਜਿਹੇ ਪ੍ਰਸੰਗ ਦੀ ਆਪ ਨਾਲ ਸਾਂਝ ਪਾਵਾਂਗੇ, ਜਿਸ ਤੋਂ ਸਾਨੂੰ ਪਤਾ ਲੱਗੇਗਾ ਕਿ ਗੁਰਬਾਣੀ ਦਾ ਕਿੰਨਾ ਮਹਾਤਮ ਹੈ, ਨਾਮ ਸਿਮਰਨ ਦੀ ਕਿੰਨੀ ਜ਼ਿਆਦਾ ਇੰਪੋਰਟੈਂਸ ਹੈ, ਤੇ ਨਾਲ ਹੀ ਸਾਨੂੰ ਪਤਾ ਲੱਗੇਗਾ ਗੁਰਸਿੱਖੀ ਜੀਵਨ ਦੇ ਵਿੱਚ ਕਿੰਨਾ ਆਨੰਦ ਹੈ, ਗੁਰਸਿੱਖੀ ਜੀਵਨ ਕਿੰਨੇ ਵੱਡੇ ਭਾਗਾਂ ਦੇ ਨਾਲ ਪ੍ਰਾਪਤ ਹੁੰਦੀ ਹੈ। ਪ੍ਰਸੰਗ ਦੇ ਅਨੁਸਾਰ ਇੱਕ ਵਾਰ ਭਾਈ ਵੀਰ ਸਿੰਘ ਜੀ ਬੰਬਈ ਵਿਖੇ ਗਏ ਹੋਏ ਸਨ ਤੇ ਉੱਥੇ ਉਹ ਸਤਸੰਗੀਆਂ ਦੇ ਨਾਲ ਜਿੱਥੇ ਨਾਮ ਸਿਮਰਨ ਦੀ ਘਾਲ ਕਰਦੇ ਸਨ, ਉੱਥੇ ਗੁਰਬਾਣੀ ਦੀ ਵਿਚਾਰ ਨੂੰ ਵੀ ਸਤਸੰਗ ਦੇ ਵਿੱਚ ਸਾਂਝਾ ਕਰਦੇ ਸਨ, ਤਾਂ ਜੋ ਨਾਮ ਸਿਮਰਨ ਦੀ ਤੜਫ ਜਗਿਆਸੂ ਦੇ ਮਨ ਦੇ ਵਿੱਚ ਪੈਦਾ ਹੋ ਸਕੇ। ਸੋ ਉਹ ਜਦੋਂ ਸਤਸੰਗ ਕਰਦੇ ਸਨ, ਇਸ ਤਰ੍ਹਾਂ ਪ੍ਰਤੀਤ ਹੁੰਦਾ ਸੀ ਜਿਸ ਤਰ੍ਹਾਂ ਕਿ ਸੂਰਜ ਧਰਤੀ ਉੱਪਰ ਉਤਰ ਕੇ ਆ ਗਿਆ ਹੋਵੇ, ਇੰਨਾ ਉਹਨਾਂ ਦਾ ਮਸਤਕ ਦਗਦਗ ਕਰਦਾ ਸੀ, ਉਹਨਾਂ ਦੇ ਮਸਤਕ ਦਾ ਨੂਰ ਝੱਲਿਆ ਨਹੀਂ ਸੀ ਜਾਂਦਾ। ਇੱਕ ਵਾਰ ਆਪ ਸਤਸੰਗ ਕਰਨ ਤੋਂ ਬਾਅਦ ਸੈਰ ਕਰਨ ਦੇ ਲਈ ਜਾਂਦੇ ਹਨ ਤੇ ਜਿੱਥੇ ਉਹ ਦੂਸਰੇ ਸਾਥੀਆਂ ਨੂੰ ਆਪਣੇ ਨਾਲ ਜਾਣ ਤੋਂ ਮਨਾ ਕਰ ਦਿੰਦੇ ਹਨ ਤੇ ਸੰਤ ਕਰਤਾਰ ਸਿੰਘ ਜੀ ਕਮਾਲੀਏ ਵਾਲਿਆਂ ਨੂੰ ਆਪਣੇ ਨਾਲ ਚੱਲਣ ਦੇ ਲਈ ਕਹਿੰਦੇ ਹਨ। ਸੰਤ ਕਰਤਾਰ ਸਿੰਘ ਜੀ ਦੱਸਦੇ ਹਨ ਕਿ ਭਾਈ ਵੀਰ ਸਿੰਘ ਜੀ ਅੱਗੇ ਅੱਗੇ ਜਾ ਰਹੇ ਸਨ ਤੇ ਮੈਂ ਉਹਨਾਂ ਦੇ ਪਿੱਛੇ ਪਿੱਛੇ ਜਾ ਰਿਹਾ ਸਾਂ। ਇੱਕ ਥਾਂ ਤੇ ਸਮੁੰਦਰ ਕੋਲ ਖੜ੍ਹ ਕੇ ਭਾਈ ਵੀਰ ਸਿੰਘ ਜੀ ਸੰਤ ਕਰਤਾਰ ਸਿੰਘ ਜੀ ਨੂੰ ਕਹਿੰਦੇ ਹਨ ਕਿ ਜਿਨ੍ਹਾਂ ਦੇ ਘਰ ਹੁਣ ਸ਼ਾਮ ਨੂੰ ਚਾਹ ਪੀਤੀ ਹੈ, ਕੀ ਤੂੰ ਇਹਨਾਂ ਨੂੰ ਜਾਣਦਾ ਹੈ? ਸੰਤ ਕਰਤਾਰ ਸਿੰਘ ਜੀ ਕਹਿੰਦੇ ਹਨ, ਜੀ ਨਹੀਂ। ਤਾਂ ਭਾਈ ਵੀਰ ਸਿੰਘ ਜੀ ਕਹਿੰਦੇ ਹਨ, ਇਹ ਸਿੰਧ ਦੇ ਰਹਿਣ ਵਾਲੇ ਹਨ, ਇੱਥੇ ਬੰਬਈ ਵਿੱਚ ਇਹਨਾਂ ਦਾ ਲੜਕਾ ਇਨਕਮ ਟੈਕਸ ਦਾ ਆਫੀਸਰ ਲੱਗਿਆ ਹੋਇਆ ਹੈ। ਆਮ ਤੌਰ ਤੇ ਲੋਕ ਇਹਨਾਂ ਨੂੰ ਭੂਟਾਨੀ ਕਰਕੇ ਸੱਦਦੇ ਹਨ। ਇਹਨਾਂ ਦੇ ਪਰਿਵਾਰ ਵਿੱਚ ਬ੍ਰਿਧ ਮਾਤਾ ਜੀ ਵੀ ਹਨ, ਜਿਨ੍ਹਾਂ ਨੇ ਸਾਡੇ ਨਾਲ ਚਾਹ ਪੀਤੀ ਸੀ। ਉਹ ਰੱਬ ਦੇ ਰਸਤੇ ਉੱਤੇ ਚੱਲ ਰਹੀ ਹੈ। ਉਸ ਦੇ ਆਤਮਿਕ ਸੰਬੰਧ ਇੱਕ ਸੂਫੀ ਫਕੀਰ ਨਾਲ ਹਨ, ਜੋ ਇਸ ਵਕਤ ਸਿੰਧ ਵਿੱਚ ਹੈ।
ਇਸ ਬ੍ਰਿਧਾ ਨੇ ਨਾਮ ਦੀ ਦਾਤ ਉਸ ਸੂਫੀ ਫਕੀਰ ਤੋਂ ਲਈ ਸੀ ਅਤੇ ਉਸ ਦੀ ਚੰਗੀ ਕਮਾਈ ਇਸਨੇ ਕੀਤੀ। ਮੁਰਸ਼ਿਦ ਦੀ ਮਿਹਰ ਅਤੇ ਨਿੱਜ ਦੀ ਕਮਾਈ ਨੇ ਰੂਹਾਨੀ ਮੰਡਲ ਵਿੱਚ ਇਸ ਨੂੰ ਬੜੀ ਹੀ ਉੱਚਤਾ ਦਿੱਤੀ। ਇਤਨੇ ਚਿਰ ਵਿੱਚ ਪਾਕਿਸਤਾਨ ਬਣ ਗਿਆ। ਇਹ ਸਿੰਧ ਤੋਂ ਨਿਕਲ ਕੇ ਬੰਬਈ ਆ ਗਏ ਤੇ ਸੂਫੀ ਮੁਰਸ਼ਿਦ ਪਾਕਿਸਤਾਨ ਸਿੰਧ ਵਿੱਚ ਹੀ ਰਹਿ ਗਿਆ। ਭਾਈ ਵੀਰ ਸਿੰਘ ਜੀ ਸੰਤ ਕਰਤਾਰ ਨੂੰ ਕਹਿੰਦੇ ਨੇ ਕਿ ਸੂਫੀ ਫਕੀਰਾਂ ਦੇ ਅਨੁਸਾਰ ਕਿਸੇ ਜਗਿਆਸੂ ਦਾ ਰੱਬ ਦੇ ਵਿੱਚ ਫਨਾਹ ਹੋਣ ਤੋਂ ਪਹਿਲਾਂ ਮੁਰਸ਼ਿਦ ਦੇ ਵਿੱਚ ਫਨਾਹ ਹੋਣਾ ਜ਼ਰੂਰੀ ਹੈ ਅਤੇ ਇਸ ਅਵਸਥਾ ਦਾ ਨਾਮ ਫਿਨਾ ਫਿਲ ਮੁਰਸ਼ਿਦ ਕਿਹਾ ਗਿਆ ਹੈ। ਬ੍ਰਿਧ ਮਾਤਾ ਉਸ ਅਵਸਥਾ ਤੇ ਪਹੁੰਚ ਚੁੱਕੀ ਸੀ ਜਾਂ ਪਹੁੰਚਣ ਦੇ ਨਜ਼ਦੀਕ ਸੀ, ਜਦੋਂ ਕਿ ਇਸ ਨੂੰ ਉੱਜੜ ਕੇ ਭਾਰਤ ਵਿੱਚ ਆਉਣਾ ਪਿਆ। ਹਰ ਦਮ, ਹਰ ਛਿਨ, ਹਰ ਖਿੰਨ, ਹਰ ਪਲ ਇਹ ਆਪਣੇ ਮੁਰਸ਼ਿਦ ਦੀ ਖਿੱਚ ਵਿੱਚ ਰਹਿੰਦੀ ਸੀ। ਉਸ ਖਿੱਚ ਨੇ ਤੜਫ ਦੀ ਸੂਰਤ ਪੈਦਾ ਕਰ ਦਿੱਤੀ ਅਤੇ ਇੱਕ ਦਿਨ ਮੁਰਸ਼ਿਦ ਦੀ ਰੂਹਾਨੀ ਤੜਫ ਨੇ ਇਸ ਨੂੰ ਬਹੁਤ ਜ਼ਿਆਦਾ ਬੇਚੈਨ ਕਰ ਦਿੱਤਾ। ਉਸ ਦੇ ਬਿਰਹਾ ਦੇ ਵਿੱਚ, ਉਸ ਦੇ ਵਿਯੋਗ ਦੇ ਵਿੱਚ ਇਹ ਅਤਿਅੰਤ ਰੋਈ ਅਤੇ ਰਾਤ ਬਹੁਤ ਸਾਰਾ ਸਮਾਂ ਇਹ ਜਾਗਦੀ ਰਹੀ। ਫਿਰ ਇਸ ਨੂੰ ਨੀਂਦ ਆ ਗਈ। ਇਹ ਨੀਂਦ ਸੁਖੋਪਤੀ ਵਾਲੀ ਨਹੀਂ ਸੀ, ਇਹ ਤਾਂ ਸੁਪਨ ਅਵਸਥਾ ਵਾਲੀ ਨੀਂਦ ਸੀ। ਸੁਪਨੇ ਵਿੱਚ ਇਸ ਬ੍ਰਿਧ ਮਾਤਾ ਦਾ ਮੁਰਸ਼ਿਦ ਆਇਆ ਅਤੇ ਇਸ ਨੇ ਉਸ ਦੇ ਚਰਨਾਂ ਤੇ ਨਮਸਕਾਰ ਕੀਤੀ। ਮੁਰਸ਼ਿਦ ਨੇ ਥਾਪੜਾ ਦਿੱਤਾ। ਸੁਪਨੇ ਵਿੱਚ ਹੀ ਇਸ ਦਾ ਰੋਣਾ ਨਿਕਲ ਗਿਆ। ਮੁਰਸ਼ਿਦ ਨੇ ਧੀਰਜ ਦਿੱਤਾ ਤੇ ਪੁੱਛਿਆ, ਇਹ ਵਿਰਲਾਪ ਕਿਉਂ? ਤਾਂ ਇਹ ਬ੍ਰਿਧ ਮਾਤਾ ਕਹਿਣ ਲੱਗੀ, ਆਪ ਦਾ ਵਿਛੋੜਾ ਅਸਹਿ ਹੈ। ਮੁਰਸ਼ਿਦ ਕਹਿਣ ਲੱਗਾ, ਝੂਠੀਆਂ ਸਰਕਾਰਾਂ ਨੇ ਦੇਸ਼ ਦੀਆਂ ਵੰਡਾਂ ਕਰ ਦਿੱਤੀਆਂ ਹਨ, ਪਰ ਸੱਚੀ ਸਰਕਾਰ ਉਹ ਆਪਣੇ ਦੇਸ਼ ਦੀ, ਆਪਣੇ ਬੰਦਿਆਂ ਦੀ ਵੰਡ ਨਹੀਂ ਵੰਡਦੀ। ਇਸੇ ਹੀ ਬੰਬਈ ਵਿੱਚ ਇੱਕ ਸੁੰਦਰ ਸਰੂਪ ਵਾਲੇ, ਰੂਹਾਨੀ ਮੁਖੜੇ ਵਾਲੇ, ਰੱਬੀ ਪ੍ਰਕਾਸ਼ ਵਾਲੇ ਰੱਬ ਰਸੀਦਾ ਮਹਾਂਪੁਰਸ਼ ਆਏ ਹੋਏ ਹਨ। ਤੂੰ ਜਾ ਕੇ ਮੇਰੀ ਜਗ੍ਹਾ ਉਹਨਾਂ ਦੇ ਪਵਿੱਤਰ ਚਰਨਾਂ ਨੂੰ ਪਕੜ ਲੈ। ਮਾਤਾ ਕਹਿਣ ਲੱਗੀ ਕਿ ਐਡਾ ਵੱਡਾ ਬੰਬਈ ਦਾ ਨਗਰ, ਮੈਂ ਉਹਨਾਂ ਨੂੰ ਕਿੱਥੋਂ ਭਾਲਾਂ, ਕਿੱਥੋਂ ਲੱਭਾਂ? ਤਾਂ ਉਹ ਮੁਰਸ਼ਿਦ ਕਹਿਣ ਲੱਗਾ ਕਿ ਉਹਨਾਂ ਦੇ ਸੀਸ ਤੇ ਕੇਸ ਹਨ, ਉਹਨਾਂ ਦਾ ਸੋਹਣਾ ਦਾੜ੍ਹਾ ਹੈ, ਮੱਥਾ ਉਹਨਾਂ ਦਾ ਤੇਜ ਤੇ ਪ੍ਰਕਾਸ਼ ਵਾਲਾ ਹੈ ਤੇ ਨੇਤਰ ਉਹਨਾਂ ਦੇ ਸਾਈਂ ਦੇ ਰਸ ਵਿੱਚ ਸਦਾ ਅਲਮਸਤ ਰਹਿੰਦੇ ਹਨ। ਜਾਮਾ ਉਹਨਾਂ ਦਾ ਖਾਕੀ, ਪਰ ਅੰਦਰਲਾ ਉਹਨਾਂ ਦਾ ਨੂਰੋ ਨੂਰ ਹੈ। ਸੂਰਤ ਉਹਨਾਂ ਦੀ ਸਿੱਖੀ ਰਹਿਤ ਬਹਿਤ ਵਾਲੀ ਹੈ। ਜਦ ਤੂੰ ਮਿਲੇਂਗੀ ਤਦੋਂ ਤੂੰ ਇਹ ਸੁਪਨੇ ਦੀ ਗੱਲ ਉਹਨਾਂ ਨੂੰ ਸਾਫ਼-ਸਾਫ਼ ਦੱਸ ਦੇਈਂ। ਉਹ ਮੇਰੀ ਜਗ੍ਹਾ ਤੇ ਤੇਰੀ ਰੱਬ ਦੇ ਰਸਤੇ ਤੇ ਰਹਿਬਰੀ ਕਰਨਗੇ। ਸੁਪਨ ਅਵਸਥਾ ਖਤਮ ਹੋ ਗਈ। ਮਾਤਾ ਜਾਗ ਉੱਠੀ, ਘੜੀ ਤੱਕੀ, ਅਜੇ ਤਾਂ ਬਹੁਤ ਰਾਤ ਰਹਿੰਦੀ ਸੀ। ਬ੍ਰਿਧ ਔਰਤ ਫਿਰ ਮੰਜੀ ਤੇ ਲੇਟ ਗਈ, ਪਰ ਉਹ ਸੌਂ ਨਾ ਸਕੀ। ਸਵੇਰ ਹੋਈ, ਪਰਿਵਾਰ ਜਾਗਿਆ। ਬ੍ਰਿਧ ਮਾਤਾ ਨੇ ਆਪਣੇ ਬੱਚੇ ਨੂੰ ਰਾਤ ਦਾ ਸੁਪਨਾ ਦੱਸਿਆ ਤੇ ਕਿਹਾ, ਬੇਟਾ ਹੁਣ ਤੂੰ ਦਫ਼ਤਰ ਚੱਲਿਆ ਹੈ, ਪਤਾ ਨਹੀਂ ਕੋਈ ਐਸਾ ਸਿੱਖ ਸੰਤ ਫਕੀਰ ਇੱਥੇ ਆਇਆ ਹੋਇਆ ਹੈ, ਅਗਰ ਆਇਆ ਹੈ ਤੇ ਉਹ ਕਿਹੜੀ ਜਗ੍ਹਾ ਤੇ ਟਿਕਿਆ ਹੋਇਆ ਹੈ। ਉਸ ਤੋਂ ਬਾਅਦ ਇਹ ਬੀਬੀ ਦਾ ਬੇਟਾ ਆਪਣੇ ਦਫ਼ਤਰ ਚਲਾ ਜਾਂਦਾ ਹੈ, ਜਿਹੜਾ ਕਿ ਇਨਕਮ ਟੈਕਸ ਨਾਲ ਸੰਬੰਧਿਤ ਹੁੰਦਾ ਹੈ। ਉੱਥੇ ਇਨਕਮ ਟੈਕਸ ਦੀਆਂ ਪੇਸ਼ੀਆਂ ਵਾਲੇ ਲੋਕ ਪੇਸ਼ ਹੁੰਦੇ ਹਨ। ਆਖਰ ਇੱਕ ਸਿੱਖ ਪੇਸ਼ ਹੁੰਦਾ ਹੈ, ਉਸ ਦਾ ਮੁਕੱਦਮਾ ਸੁਣਿਆ ਤੇ ਸਮਝਿਆ ਜਾਂਦਾ ਹੈ। ਫਿਰ ਉਸ ਤੋਂ ਇਹ ਬੇਟਾ ਪੁੱਛਦਾ ਹੈ ਕਿ ਸਰਦਾਰ ਸਾਹਿਬ, ਇੱਥੇ ਬੰਬਈ ਵਿੱਚ ਕੋਈ ਸੰਤ ਫਕੀਰ ਵੀ ਆਇਆ ਹੋਇਆ ਹੈ? ਤਾਂ ਉਹ ਕਹਿੰਦਾ ਹੈ ਕਿ ਹਾਂ। ਤਾਂ ਪੁੱਤਰ ਕਹਿੰਦਾ ਹੈ ਕਿ ਉਹ ਕਿੱਥੇ ਠਹਿਰੇ ਹੋਏ ਹਨ? ਤਾਂ ਸਰਦਾਰ ਕਹਿੰਦਾ ਕਿ ਸੇਠ ਡਾਟਾ ਰਾਮ ਸਿੰਧੀ ਜੀ ਦੇ ਘਰ ਉਹ ਫਕੀਰ ਰੁਕਿਆ ਹੋਇਆ ਹੈ ਤੇ ਸਤਸੰਗ ਕਰਦਾ ਹੈ। ਸੇਠ ਡੇਟਾ ਰਾਮ ਨੂੰ ਇਹ ਸਿੰਧੀ, ਜੋ ਕਿ ਬ੍ਰਿਧ ਮਾਤਾ ਦਾ ਸਪੁੱਤਰ ਸੀ, ਚੰਗੀ ਤਰ੍ਹਾਂ ਜਾਣਦਾ ਹੁੰਦਾ ਹੈ ਤੇ ਆਪਣੇ ਦਫ਼ਤਰ ਦੇ ਕੰਮ ਤੋਂ ਫਾਰਗ ਹੋ ਕੇ ਉਹ ਸੇਠ ਜੀ ਨੂੰ ਫੋਨ ਕਰਦਾ ਹੈ ਤੇ ਉਹਨਾਂ ਨੂੰ ਆਪਣੇ ਪਾਸ ਬੁਲਾਉਂਦਾ ਹੈ। ਫਿਰ ਉਹਨਾਂ ਤੋਂ ਪੁੱਛਦਾ ਹੈ ਕਿ ਤੇਰੇ ਘਰ ਰੱਬ ਦਾ ਕੋਈ ਫਕੀਰ ਆਇਆ ਹੋਇਆ ਹੈ? ਸ੍ਰੀ ਡੇਠਾ ਰਾਮ ਜੀ ਕਹਿੰਦੇ ਨੇ, ਜੀ ਹਾਂ। ਉਸ ਤੋਂ ਬਾਅਦ ਉਹ ਸਿੰਧੀ ਸੇਠ ਡੇਟਾ ਰਾਮ ਤੋਂ ਭਾਈ ਸਾਹਿਬ ਬਾਰੇ ਸਾਰੀ ਵਾਕਫੀਅਤ ਲੈਂਦਾ ਹੈ, ਉਹਨਾਂ ਤੋਂ ਸ਼ਕਲ ਸੂਰਤ ਬਾਰੇ ਪੁੱਛਦਾ ਹੈ ਤੇ ਮਨ ਦੇ ਵਿੱਚ ਖੁਸ਼ੀ ਜ਼ਾਹਰ ਕਰਦਾ ਹੈ ਕਿ ਮੈਨੂੰ ਇਸ ਕੰਮ ਦੇ ਵਿੱਚ ਕੋਈ ਵਧੀਕ ਖੇਚਲ ਜਾਂ ਢੂੰਡ ਭਾਲ ਨਹੀਂ ਕਰਨੀ ਪਈ। ਡੇਟਾ ਰਾਮ ਜੀ ਨੂੰ ਉਹ ਸਿੰਧੀ ਵਿਦਾ ਕਰ ਦਿੰਦਾ ਹੈ ਤੇ ਘਰ ਆ ਜਾਂਦਾ ਹੈ। ਘਰ ਆ ਕੇ ਆਪਣੀ ਮਾਂ ਨੂੰ ਦੱਸਦਾ ਹੈ ਕਿ ਅੰਮਾ, ਮੈਂ ਉਸ ਫਕੀਰ ਨੂੰ ਲੱਭ ਲਿਆ ਹੈ ਜਿਸ ਦੇ ਬਾਬਤ ਆਪ ਨੂੰ ਸੁਪਨਾ ਆਇਆ ਸੀ। ਉਹ ਫਕੀਰ ਇਸ ਵਕਤ ਸੇਠ ਡੇਟਾ ਰਾਮ ਦੇ ਗ੍ਰਹਿ ਨੂੰ ਭਾਗ ਲਾ ਰਿਹਾ ਹੈ ਤੇ ਉੱਥੇ ਸ਼ਾਮ ਦੇ ਵਕਤ ਸਤਸੰਗ ਮੰਡਲ ਲੱਗਦਾ ਹੈ, ਜਿੱਥੇ ਹਰੇਕ ਉਹਨਾਂ ਦੇ ਦਰਸ਼ਨ ਕਰ ਸਕਦਾ ਹੈ। ਮੇਰੇ ਖਿਆਲ ਵਿੱਚ ਆਪਾਂ ਸਾਰਿਆਂ ਨੂੰ ਉਸ ਸਤਸੰਗ ਮੰਡਲ ਵਿੱਚ ਜਾਣਾ ਚਾਹੀਦਾ ਹੈ ਤਾਂ ਕਿ ਆਪ ਸੁਪਨ ਅਤੇ ਪ੍ਰਤੱਖ ਦੋਨਾਂ ਨੂੰ ਮਿਲ ਸਕੋ। ਜੇਕਰ ਇਹ ਸਤਪੁਰਸ਼ ਉਹੀ ਸੁਪਨੇ ਵਾਲੇ ਆਪ ਨੂੰ ਲੱਗਣ, ਤਾਂ ਫਿਰ ਅਸੀਂ ਆਪ ਨੂੰ ਉਹਨਾਂ ਪਾਸੋਂ ਕੋਈ ਇਕਾਂਤ ਦਾ ਟਾਈਮ ਲੈ ਦਿਆਂਗੇ। ਆਪ ਉਹਨਾਂ ਨੂੰ ਮਿਲ ਲੈਣਾ ਅਤੇ ਆਪਣੇ ਮਨ ਦੀ ਵੇਦਨਾ ਨੂੰ ਦੂਰ ਕਰ ਲੈਣਾ। ਉਸ ਵਕਤ ਭਾਈ ਵੀਰ ਸਿੰਘ ਜੀ ਨੇ ਬੰਬਈ ਵਿਖੇ ਆਪਣੇ ਸਤਸੰਗ ਮੰਡਲ ਦਾ ਸਮਾਂ ਸਾਢੇ ਛੇ ਤੋਂ ਸਾਢੇ ਅੱਠ ਦਾ ਰੱਖਿਆ ਹੋਇਆ ਸੀ। ਇਸ ਮੰਡਲ ਵਿੱਚ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਹੁੰਦਾ ਸੀ ਤੇ ਉਸ ਤੋਂ ਮਗਰੋਂ ਪ੍ਰੇਮੀ ਪਿਆਰ ਦੇ ਵਿੱਚ ਭਿੱਜੇ ਹੋਏ ਸਤਿਗੁਰੂ ਦੀ ਬਾਣੀ ਦਾ ਅਲੌਕਿਕ kirtan ਕਰਦੇ ਸਨ। kirtan ਦਾ ਪਾਵਨ ਪ੍ਰਭਾਵ, kirtan ਕਰਨ ਵਾਲੇ ਸੱਜਣਾ ਦੇ ਨਿਰਮਲ ਭਾਵਾਂ ਦਾ ਪ੍ਰਭਾਵ ਅਤੇ ਸਭ ਤੋਂ ਮਹਾਨ ਤੇ ਉੱਚਾ ਪ੍ਰਭਾਵ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸੀ। ਤੇ ਨਾਲ ਹੀ ਭਾਈ ਵੀਰ ਸਿੰਘ ਜੀ ਵਰਗੀ ਰੂਹਾਨੀ ਸ਼ਖਸੀਅਤ ਉਸ ਸਤਸੰਗ ਨੂੰ ਜਦੋਂ ਭਾਗ ਲਗਾਉਂਦੀ ਸੀ ਤਾਂ ਉਸ ਸਤਸੰਗ ਦੀ ਆਭਾ ਨੂੰ ਬਿਆਨ ਕਰਨਾ ਅਸੰਭਵ ਹੈ। ਇਸ ਤਰ੍ਹਾਂ ਪ੍ਰਤੀਤ ਹੁੰਦਾ ਸੀ ਕਿ ਬੰਬਈ ਦੇ ਵਿੱਚ ਉਸ ਸਤਸੰਗ ਮੰਡਲ ਦੇ ਵਿੱਚ ਖੁਦ ਸੂਰਜ ਆ ਚੁੱਕਾ ਹੈ। ਇੰਨਾ ਪ੍ਰਕਾਸ਼, ਇੰਨਾ ਦਗਦਗ ਕਰਦਾ ਚਿਹਰਾ ਭਾਈ ਸਾਹਿਬ ਦਾ ਨਜ਼ਰੀ ਆਉਂਦਾ ਸੀ ਕਿ ਖੁਦ ਬ ਖੁਦ ਨਾਮ ਸਿਮਰਨ ਦੇ ਝਲਕਾਰੇ, ਅਧਿਆਤਮਿਕ ਬਿਰਤੀ ਉੱਚੀ ਹੋ ਜਾਂਦੀ ਸੀ। ਇਸ ਅਵਸਥਾ ਬਾਰੇ, ਇਸ ਤਰ੍ਹਾਂ ਦੇ ਝਲਕਾਰੇ ਬਾਰੇ, ਇਸ ਸਤਸੰਗ ਮੰਡਲ ਬਾਰੇ, ਇਸ ਰੂਹਾਨੀ ਮੰਡਲ ਬਾਰੇ ਭਗਤ ਕਬੀਰ ਜੀ ਦੇ ਬੋਲ ਸਾਂਝੇ ਕਰਨੇ ਜ਼ਰੂਰੀ ਹਨ। ਕਹੋ ਕਬੀਰ ਇਹ ਕਹੀਐ ਕਾਹੇ, ਸਾਧ ਸੰਗਤ ਬੈਕੁੰਠੈ ਆਹੇ। ਕਿ ਬੈਕੁੰਠ ਦਾ ਰੂਪ ਹੀ ਉਹ ਸਤਸੰਗ ਧਾਰਨ ਕਰ ਲੈਂਦਾ ਸੀ। ਇੰਨਾ ਨਾਮ ਸਿਮਰਨ, ਇੰਨੀ Gursikhi Di Mehak ਉਹ ਸਤਸੰਗ ਮੰਡਲ ਦੇ ਵਿੱਚੋਂ ਪੈਦਾ ਹੁੰਦੀ ਜਾਪਦੀ ਸੀ। ਉਸ ਤੋਂ ਬਾਅਦ ਉਹ ਸਿੰਧੀ ਆਪਣੀ ਮਾਤਾ ਅਤੇ ਪਰਿਵਾਰ ਨੂੰ ਲੈ ਕੇ ਨਿਸ਼ਚਿਤ ਸਮੇਂ ਤੇ ਸਤਸੰਗ ਮੰਡਲ ਵਿੱਚ ਪਹੁੰਚਦੇ ਹਨ। ਉੱਥੇ ਬੀਬੀਆਂ ਵਾਲੇ ਪਾਸੇ ਬੀਬੀਆਂ ਬੈਠ ਜਾਂਦੀਆਂ ਹਨ ਤੇ ਪੁਰਸ਼ਾਂ ਵਾਲੇ ਪਾਸੇ ਪੁਰਸ਼ ਬੈਠ ਜਾਂਦੇ ਹਨ। ਦੋ ਘੰਟੇ ਦੇ ਲਗਭਗ ਇਹ ਪਰਿਵਾਰ ਉਹ ਦਿਵਿਆ ਅਤੇ ਸੁਭਾਗੀ ਦਰਸ਼ਨ ਪ੍ਰਾਪਤ ਕਰਦਾ ਹੈ। ਸਮਾਗਮ ਦੀ ਸਮਾਪਤੀ ਹੁੰਦੀ ਹੈ ਤੇ ਸਿੰਧੀ ਪਰਿਵਾਰ ਉੱਠ ਕੇ ਆਪਣੇ ਘਰ ਚਲਾ ਜਾਂਦਾ ਹੈ। ਬ੍ਰਿਧ ਮਾਤਾ ਜਦੋਂ ਰਾਤ ਦੇ ਸੁਪਨੇ ਨੂੰ ਪ੍ਰਤੱਖ ਨਾਲ ਮੇਲਦੀ ਹੈ ਤਾਂ ਉਸਦੇ ਮਨ ਨੂੰ ਪੂਰੀ ਤਰ੍ਹਾਂ ਤਸੱਲੀ ਹੋ ਜਾਂਦੀ ਹੈ ਤੇ ਉਹ ਆਪਣੇ ਬੇਟੇ ਨੂੰ ਕਹਿੰਦੀ ਹੈ ਕਿ ਬੇਟਾ, ਮੈਨੂੰ ਹੁਣ ਕੋਈ ਵੱਖਰਾ ਸਮਾਂ ਉਸ ਰੱਬ ਦੇ ਪਿਆਰੇ ਪਾਸੋਂ ਲੈ ਦਿਓ ਤਾਂ ਕਿ ਮੈਂ ਉਹਨਾਂ ਨੂੰ ਆਪਣਾ ਸਾਰਾ ਸੁਪਨਾ ਦੱਸ ਸਕਾਂ। ਸਿੰਧੀ ਅਫਸਰ ਨੇ ਸੇਠ ਡੇਟਾ ਰਾਮ ਨੂੰ ਆਪਣੇ ਮਾਤਾ ਦੀ ਇਹ ਮੰਗ ਦੱਸੀ ਅਤੇ ਕਿਹਾ, ਜੋ ਸਮਾਂ ਮਹਾਂਪੁਰਸ਼ਾਂ ਦੇ ਅਨੁਕੂਲ ਹੋਵੇ, ਇਕਾਂਤ ਹੋਵੇ, ਉਹ ਟਾਈਮ ਆਪ ਸਾਨੂੰ ਲੈ ਦਿਓ ਤਾਂ ਕਿ ਮੇਰੇ ਮਾਤਾ ਜੀ ਉਹਨਾਂ ਨਾਲ ਖੁੱਲ੍ਹੀ ਤਰ੍ਹਾਂ ਗੱਲਬਾਤ ਕਰ ਸਕਣ। ਸੇਠ ਡੇਟਾ ਰਾਮ ਨੇ ਭਾਈ ਵੀਰ ਸਿੰਘ ਜੀ ਤੋਂ ਸਮਾਂ ਲੈ ਦਿੱਤਾ ਅਤੇ ਬ੍ਰਿਧ ਮਾਤਾ ਉਹਨਾਂ ਦੇ ਪਵਿੱਤਰ ਚਰਨਾਂ ਵਿੱਚ ਹਾਜ਼ਰ ਹੋਈ। ਜਿਸ ਤਰ੍ਹਾਂ ਦਾ ਵਾਤਾਵਰਨ ਉਹ ਚਾਹੁੰਦੀ ਸੀ, ਉਸੇ ਤਰ੍ਹਾਂ ਦਾ ਵਾਤਾਵਰਨ ਫਲੈਟ ਵਿੱਚ ਬਣਿਆ ਹੋਇਆ ਸੀ। ਭਾਈ ਸਾਹਿਬ ਬਿਲਕੁਲ ਇਕਾਂਤ ਸਨ। ਉੱਥੇ ਪਹੁੰਚ ਕੇ ਬ੍ਰਿਧ ਮਾਤਾ ਨੇ ਆਪ ਜੀ ਦੇ ਪਵਿੱਤਰ ਚਰਨਾਂ ਤੇ ਚਰਨ ਬੰਦਨਾ ਕੀਤੀ ਅਤੇ ਜੋ ਕੁਝ ਸੁਪਨੇ ਵਿੱਚ ਹੋਇਆ ਉਹ ਸਭ ਕੁਝ ਖੋਲ੍ਹ ਕੇ ਦੱਸ ਦਿੱਤਾ ਅਤੇ ਕਿਹਾ, ਆਪ ਹੁਣ ਮੇਰੇ ਰਹਿਬਰ ਬਣੋ ਅਤੇ ਮੈਨੂੰ ਰੱਬ ਦੀ ਮੰਜ਼ਿਲ ਤੇ ਪਹੁੰਚਾਓ। ਰੱਬੀ ਰੰਗ ਵਿੱਚ ਰਤੇ ਭਾਈ ਵੀਰ ਸਿੰਘ ਜੀ ਨੇ ਬੜੀ ਡੂੰਘਾਈ ਦੇ ਨਾਲ ਮਾਤਾ ਦੇ ਇਹਨਾਂ ਅੱਖਰਾਂ ਨੂੰ ਸੁਣਿਆ, ਉਸ ਦੀ ਵੇਦਨਾ ਨੂੰ ਸਮਝਿਆ ਅਤੇ ਕਿਹਾ, ਮੈਂ ਆਪ ਨੂੰ ਸੋਚ ਕੇ ਦੋ ਕੁ ਦਿਨਾਂ ਦੇ ਬਾਅਦ ਦੱਸਾਂਗਾ। ਆਤਮਿਕ ਮੰਡਲ ਦੇ ਸਰਦਾਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਇਹਨਾਂ ਦੋ ਦਿਨਾਂ ਦੇ ਵਿੱਚ ਕੀ ਕੁਝ ਵਿਚਾਰਿਆ ਹੋਵੇਗਾ, ਕੀ ਕੁਝ ਤੋਲਿਆ ਹੋਵੇਗਾ ਜਾਂ ਗੁਰੂ ਪਾਤਸ਼ਾਹ ਜੀ ਨਾਲ ਕਿਸ ਤਰ੍ਹਾਂ ਦਾ ਬਚਨ ਬਿਲਾਸ ਕੀਤਾ ਹੋਵੇਗਾ, ਕਿਸ ਤਰ੍ਹਾਂ ਦੀ ਸੇਧ ਲਈ ਹੋਵੇਗੀ, ਇਸ ਚੀਜ਼ ਨੂੰ ਅਨੁਭਵ ਕਰਨਾ ਜਾਂ ਬਿਆਨਣਾ ਬਹੁਤ ਮੁਸ਼ਕਲ ਹੈ। ਦੋ ਦਿਨਾਂ ਬਾਅਦ ਸਿੰਧੀ ਦੀ ਬ੍ਰਿਧ ਮਾਤਾ ਜਦੋਂ ਦੁਬਾਰਾ ਆਉਂਦੀ ਹੈ ਤਾਂ ਭਾਈ ਸਾਹਿਬ ਉਸ ਨੂੰ ਕਹਿੰਦੇ ਹਨ, ਮੈਂ ਆਪ ਦੀ ਪਰਮਾਰਥ ਵਿੱਚ ਕੋਈ ਵੀ ਮਦਦ ਨਹੀਂ ਕਰ ਸਕਾਂਗਾ। ਉਸ ਦਾ ਕਾਰਨ ਇਹ ਹੈ ਕਿ ਤੁਸਾਂ ਨੇ ਜੋ ਮੁਰਸ਼ਿਦ ਤੋਂ ਨਾਮ ਲਿਆ ਹੈ, ਮੈਂ ਉਸ ਨਾਮ ਦੀ ਘਾਲ ਨਹੀਂ ਘਾਲੀ।
ਦੂਸਰਾ, ਜੋ ਤੁਹਾਡਾ ਮਹਿਬੂਬ ਹੈ ਉਹ ਮੇਰਾ ਮਹਿਬੂਬ ਨਹੀਂ ਹੈ। ਮੇਰਾ ਇਸ਼ਟ ਸਿਰਫ ਤੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਹੈ। ਮੇਰੀ ਪੂਜਿਆ ਗੁਰਬਾਣੀ ਹੈ, ਮੇਰਾ ਇਸ਼ਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਹੈ। ਸੋ ਇਹਨਾਂ ਵਿਪਰੀਤ ਚੀਜ਼ਾਂ ਦੇ ਹੋਣ ਕਰਕੇ ਜੋ ਚੀਜ਼ ਤੁਸੀਂ ਜਾਂ ਤੁਹਾਡਾ ਮੁਰਸ਼ਿਦ ਮੇਰੇ ਪਾਸੋਂ ਚਾਹੁੰਦੇ ਹੋ, ਉਹ ਮੈਂ ਨਹੀਂ ਕਰ ਸਕਾਂਗਾ। ਸਿੰਧੀ ਸੱਜਣ ਦੀ ਬ੍ਰਿਧ ਮਾਤਾ ਨਿਰਾਸ਼ ਹੋ ਕੇ ਘਰ ਵਾਪਸ ਆਉਂਦੀ ਹੈ ਅਤੇ ਫਿਰ ਉਸ ਦੇ ਮਨ ਦੀ ਉਹ ਹਾਲਤ ਹੋ ਜਾਂਦੀ ਹੈ ਜਿਹੜੇ ਕਿ ਪਹਿਲਾਂ ਸੀ। ਕੁਝ ਦਿਨਾਂ ਬਾਅਦ ਉਸ ਦੀ ਇਹ ਬਿਰਹਾ ਦੇਖ ਕੇ ਮੁਰਸ਼ਿਦ ਫਿਰ ਉਸ ਦੇ ਸੁਪਨੇ ਵਿੱਚ ਆਉਂਦਾ ਹੈ। ਇਹ ਬੀਬੀ ਉਸ ਨੂੰ ਕਹਿੰਦੀ ਹੈ ਕਿ ਜਿਸ ਰੱਬ ਦੇ ਬੰਦੇ ਦੇ ਪਾਸ ਆਪ ਨੇ ਮੈਨੂੰ ਭੇਜਿਆ ਸੀ, ਉਸਨੇ ਮੈਨੂੰ ਇਹ ਕਿਹਾ ਹੈ, ਸੋ ਆਪ ਦੱਸੋ ਕਿ ਮੈਂ ਆਪ ਦੇ ਦੱਸੇ ਹੋਏ ਮਾਰਗ ਤੇ ਚੱਲਾਂ ਕਿ ਉਹਨਾਂ ਦੇ ਦੱਸਣ ਵਾਲੇ ਮਾਰਗ ਤੇ ਟੁਰਾਂ? ਸੂਫੀ ਮੁਰਸ਼ਿਦ ਕਹਿੰਦਾ ਹੈ, ਹਰੇਕ ਸੱਚਾ ਫਕੀਰ ਸਰਕਲ ਦੇ ਉੱਪਰ ਖੜੋਤਾ ਹੈ ਅਤੇ ਹਰੇਕ ਸੱਚੇ ਫਕੀਰ ਦਾ ਰੁਖ ਸੈਂਟਰ ਵੱਲ ਹੈ। ਸੋ ਚਾਹੇ ਕੋਈ ਕਿਤੇ ਟੁਰੇ, ਆਖਰ ਹਰੇਕ ਨੇ ਨੁਕਤੇ ਤੇ ਪਹੁੰਚ ਜਾਣਾ ਹੈ। ਸੋ ਜੋ ਉਹ ਕਹਿੰਦੇ ਹਨ, ਜਿਵੇਂ ਉਹ ਚਲਾਉਂਦੇ ਹਨ, ਤਿਵੇਂ ਹੀ ਤੁਸੀਂ ਚੱਲਣਾ ਹੈ। ਦੂਸਰੀ ਪਲਕ ਸਿੰਧੀ ਸੱਜਣ ਨੇ ਸੇਠ ਡੇਟਾ ਰਾਮ ਜੀ ਨੂੰ ਟੈਲੀਫੋਨ ਰਾਹੀਂ ਬੇਨਤੀ ਕੀਤੀ ਕਿ ਡੇਟਾ ਰਾਮ ਜੀ, ਆਪ ਪਰਮ ਪਵਿੱਤਰ ਪਾਵਨ ਮਹਾਂਪੁਰਸ਼ ਤੋਂ ਸਾਨੂੰ ਸਮਾਂ ਲੈ ਦਿਓ, ਕਿਉਂਕਿ ਮੇਰੀ ਬ੍ਰਿਧ ਮਾਤਾ ਜੀ ਉਹਨਾਂ ਨੂੰ ਮਿਲਣਾ ਚਾਹੁੰਦੀ ਹੈ। ਸਮਾਂ ਮੁਕਰਰ ਹੋ ਜਾਂਦਾ ਹੈ। ਬ੍ਰਿਧ ਮਾਤਾ ਆਉਂਦੀ ਹੈ ਤੇ ਆਪਣੇ ਸੁਪਨੇ ਬਾਰੇ ਭਾਈ ਵੀਰ ਸਿੰਘ ਜੀ ਨੂੰ ਦੱਸਦੀ ਹੈ, ਮੈਨੂੰ ਮੇਰੇ ਸਿੰਧ ਵਿੱਚ ਬੈਠੇ ਹੋਏ ਸੂਫੀ ਮੁਰਸ਼ਿਦ ਤੋਂ ਇਹ ਆਗਿਆ ਮਿਲ ਗਈ ਹੈ, ਹੁਣ ਜਿਵੇਂ ਆਪ ਚਲਾਓਗੇ ਤਿਵੇਂ ਮੈਂ ਚੱਲਾਂਗੀ। ਉਸ ਬ੍ਰਿਧ ਮਾਤਾ ਦੀ ਇਹ ਗੱਲ ਸੁਣ ਕੇ ਭਾਈ ਵੀਰ ਸਿੰਘ ਜੀ ਉਸ ਨੂੰ ਕਹਿੰਦੇ ਨੇ ਕਿ ਤੈਨੂੰ ਮੁਸਲਮਾਨੀ ਕਲਾਮ ਛੱਡ ਕੇ ਗੁਰੂ ਨਾਨਕ ਦੀ ਕਲਾਮ ਨੂੰ ਗ੍ਰਹਿਣ ਕਰਨਾ ਹੋਵੇਗਾ। ਗੁਰੂ ਨਾਨਕ ਦੀ ਕਲਾਮ ਦੇ ਦੋ ਸਰੂਪ ਹਨ, ਇੱਕ ਗੁਰਮੰਤਰ ਤੇ ਦੂਸਰਾ ਗੁਰਬਾਣੀ। ਭਾਈ ਵੀਰ ਸਿੰਘ ਜੀ ਉਸ ਬ੍ਰਿਧ ਮਾਤਾ ਨੂੰ ਕਹਿੰਦੇ ਨੇ ਕਿ ਕੀ ਤੁਸੀਂ ਗੁਰੂ ਨਾਨਕ ਦੇ ਗੁਰਮੰਤਰ ਦੀ ਘਾਲ ਘਾਲੋਗੇ? ਕੀ ਗੁਰਬਾਣੀ ਨੂੰ ਤੁਸੀਂ ਆਪਣਾ ਪੂਰਨ ਇਸ਼ਟ ਗੁਰਦੇਵ ਬਣਾਓਗੇ? ਇਸ ਨੂੰ ਪੂਜੋਗੇ? ਇਸ ਨੂੰ ਨਮਸਕਾਰ ਕਰੋਗੇ? ਕੀ ਇਸ ਦੇ ਸਤਿਕਾਰ ਵਿੱਚ ਤੁਹਾਡਾ ਮਨ ਡੁੱਲ ਡੁੱਲ ਪਏਗਾ? ਕੀ ਤੁਸੀਂ ਫਿਰ ਪਿੱਛੇ ਵੱਲ ਤਾਂ ਨਹੀਂ ਝਾਕੋਗੇ? ਤਾਂ ਬ੍ਰਿਧ ਮਾਤਾ ਕਹਿੰਦੀ ਹੈ, ਮੈਂ ਹੁਣ ਆਪ ਦੇ ਦਰ ਤੇ ਡਿੱਗ ਪਈ ਹਾਂ, ਜਿਸ ਰਸਤੇ ਤੇ ਆਪ ਚਲਾਓਗੇ ਮੈਂ ਉਸ ਰਸਤੇ ਤੇ ਹੀ ਚੱਲਾਂਗੀ। ਜਿਵੇਂ ਕੋਈ ਬੀਬੀ ਸਹੁਰੇ ਘਰ ਜਾ ਕੇ ਫਿਰ ਪੇਕੇ ਘਰ ਨੂੰ ਭੁੱਲ ਜਾਂਦੀ ਹੈ, ਇਸ ਤਰ੍ਹਾਂ ਅੱਜ ਤੋਂ ਬਾਅਦ ਮੈਂ ਆਪਣਾ ਪਿਛਲਾ ਭੁਲਾ ਦੇਵਾਂਗੀ। ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਦੀ ਅਵਸਥਾ ਬਾਰੇ ਦੱਸਿਆ ਗਿਆ ਕਿ ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੈ ਮਾਰ। ਮਾਤਾ ਦੇ ਇਹ ਬਚਨ ਕਹਿਣ ਤੇ ਭਾਈ ਵੀਰ ਸਿੰਘ ਜੀ ਤਰੁੱਠ ਜਾਂਦੇ ਹਨ, ਕਿਉਂਕਿ ਸੱਚਾ ਫਕੀਰ ਕਦੇ ਵੀ ਦੁਨਿਆਵੀ ਪਦਾਰਥਾਂ ਤੇ, ਤਪਾਂ ਜਾਂ ਹਠਾਂ ਤੇ ਉੱਤੇ ਨਹੀਂ ਰੀਝਦਾ। ਉਹ ਤਾਂ ਜਦੋਂ ਵੀ ਕਿਸੇ ਉੱਪਰ ਰੀਝਦਾ ਹੈ ਤਾਂ ਉਹ ਉਸ ਦੇ ਮਨ ਨੂੰ ਦੇਖਦਾ ਹੈ, ਉਸ ਦੀ ਪ੍ਰੀਤ ਨੂੰ ਦੇਖਦਾ ਹੈ, ਉਸ ਦੀ ਨਿਸ਼ਠਾ ਨੂੰ ਦੇਖਦਾ ਹੈ। ਤੇ ਭਾਈ ਵੀਰ ਸਿੰਘ ਜੀ ਨੇ ਵੀ ਉਸ ਬ੍ਰਿਧ ਮਾਤਾ ਦੀ ਇਸ ਸਿੰਸੀਅਰਿਟੀ ਨੂੰ ਦੇਖਿਆ। ਜਦੋਂ ਵੀ ਕੋਈ ਸੱਚਾ ਫਕੀਰ ਜਗਿਆਸੂ ਦੀ ਅਜਿਹੀ ਨਿਸ਼ਠਾ ਨੂੰ ਦੇਖਦਾ ਹੈ ਤਾਂ ਉਹ ਤਰੁੱਠ ਜਾਂਦਾ ਹੈ ਤੇ ਉਸ ਤੋਂ ਬਾਅਦ ਉਹ ਆਪਣੀ ਮਹਾਨ ਕਮਾਈ ਦੇ ਵਿੱਚੋਂ, ਸਿਮਰਨ ਘਾਲਣਾ ਦੇ ਵਿੱਚੋਂ ਦਾਤ ਉਸ ਜਗਿਆਸੂ ਨੂੰ ਬਖਸ਼ ਦਿੰਦਾ ਹੈ। ਤੋ ਭਾਈ ਵੀਰ ਸਿੰਘ ਜੀ ਉਸ ਬ੍ਰਿਧ ਮਾਤਾ ਉੱਪਰ ਤਰੁੱਠ ਜਾਂਦੇ ਹਨ ਤੇ ਦੱਸਦੇ ਹਨ ਕਿ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰ ਉੱਪਰ ਉਸ ਬ੍ਰਿਧ ਮਾਤਾ ਨੂੰ ਲਿਟਾ ਦਿੱਤਾ, ਜੋ ਕਿ ਸਾਖਸ਼ਾਤ ਦਸਾਂ ਪਾਤਸ਼ਾਹਾਂ ਦਾ ਪਾਵਨ ਸਰੂਪ ਹੈ, ਜਿਸ ਵਿੱਚ ਪੂਰਨ ਅਕਾਲ ਪੁਰਖ ਵਾਹਿਗੁਰੂ ਜੀ ਦੀ ਜੋਤ ਜਗਮਗ ਜਗਮਗ ਕਰ ਰਹੀ ਹੈ ਅਤੇ ਜਿਸ ਵਿੱਚ ਦਸੇ ਗੁਰਦੇਵਾਂ ਦੀ ਮਹਾਨ ਸ਼ਕਤੀ ਟਿਕੀ ਹੋਈ ਹੈ। ਉਸ ਬ੍ਰਿਧ ਮਾਤਾ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਤੋਂ ਹੀ ਮੈਂ ਨਾਮ ਦੀ ਦਾਤ ਲੈ ਕੇ ਦਿੱਤੀ, ਗੁਰਬਾਣੀ ਦੀ ਦਾਤ ਲੈ ਕੇ ਦਿੱਤੀ ਅਤੇ ਇਸ ਬ੍ਰਿਧ ਮਾਤਾ ਦੀ ਪਵਿੱਤਰ ਆਤਮਾ ਨੂੰ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਵਿੱਚ ਟਿਕਾ ਦਿੱਤਾ। ਸੋ ਅੱਜ ਦੇ ਪ੍ਰਸੰਗ ਤੋਂ ਸਾਨੂੰ ਸੇਧ ਮਿਲਦੀ ਹੈ ਕਿ ਅਸੀਂ ਰੱਬ ਦੇ ਰਾਹ ਦੇ ਉੱਤੇ ਤੁਰਨਾ ਹੈ ਤੇ ਜੇ ਸਾਡੀ ਭਾਵਨਾ ਸੱਚੀ ਹੈ, ਜੇ ਸਾਡਾ ਯਤਨ ਸੱਚਾ ਹੈ, ਤਾਂ ਇਹ ਗੱਲ ਪੱਕੀ ਹੈ ਕਿ ਅਸੀਂ ਜ਼ਰੂਰ ਰੱਬ ਦੇ ਦਰ ਤੱਕ ਪਹੁੰਚਾਂਗੇ। ਬਹਾਨਾ ਚਾਹੇ ਕੋਈ ਵੀ ਬਣੇ, ਜੇ ਸਾਡੀ ਨਿਸ਼ਚਾ ਸੱਚੀ ਹੈ ਤਾਂ ਅਸੀਂ ਜ਼ਰੂਰ ਹੀ ਗੁਰੂ ਨਾਨਕ ਪਾਤਸ਼ਾਹ ਦੀ ਗੋਦੀ ਦੇ ਵਿੱਚ ਪਹੁੰਚਾਂਗੇ। ਅੱਜ ਦੇ ਪ੍ਰਸੰਗ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਗੁਰਮੁਖ ਪਿਆਰਿਆਂ ਦੀ ਸੰਗਤ ਕਿੰਨੀ ਜ਼ਰੂਰੀ ਹੈ। ਇਸ ਸੰਗਤ ਦੇ ਵਿੱਚ ਰੱਬੀ ਗੁਣ ਆਪ ਮੁਹਾਰੇ ਪ੍ਰਗਟ ਹੁੰਦੇ ਹਨ ਤੇ ਜਗਿਆਸੂਆਂ ਦੇ ਮਸਤਕ ਦਾ ਭਾਗ ਬਣ ਜਾਂਦੇ ਹਨ। ਸੋ ਗੁਰੂ ਪਿਆਰਿਓ, ਆਪਾਂ ਵੀ ਸਤਸੰਗ ਕਰੀਏ, ਗੁਰਮੁਖ ਪਿਆਰਿਆਂ ਦੀ ਸੰਗਤ ਕਰੀਏ ਤੇ ਨਾਮ ਕਾ ਰੰਗ ਸਾਧ ਕਾ ਸੰਗ, ਇਹ ਸਾਡੀ ਸਦੀਵੀ ਅਰਦਾਸ ਹੋ ਜਾਵੇ। ਜੇ ਇਹ ਅਰਦਾਸ ਸਾਡੀ ਸੱਚੀ ਹੋਵੇਗੀ ਤਾਂ ਸਾਨੂੰ ਨਿਸ਼ਚੈ ਹੀ ਨਾਮ ਕਾ ਰੰਗ ਸਾਧ ਕਾ ਸੰਗ ਪ੍ਰਾਪਤ ਹੋਵੇਗਾ, ਜਿਸ ਨਾਲ ਈਹਾ ਖਾਟ ਚਲੋ ਹਰ ਲਾਹਾ ਆਗੈ ਬਸਨ ਸੁਹੇਲਾ ਦੇ ਜਿਹੜੇ ਇਹ ਵਾਕ ਨੇ ਉਹ ਸਹਿਜੇ ਹੀ ਪੂਰਨ ਹੋ ਜਾਣਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦੇ ਹੋਏ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਸਾਧ ਸੰਗਤ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।